ਖਨੌਰੀ ਬੋਰਡਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਦੀ ਸਪੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜਥੇਬੰਦੀ ਆ ਜਾਂ ਉੱਦਾਂ ਵੀ ਜਿੰਨੇ ਵੀ ਪੰਜਾਬ ਦੇ ਸੁਹਿਰਦ ਲੋਕ ਜਿਹੜੇ ਚਾਹੁੰਦੇ ਆ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਰਵੇ, ਸੋ ਇੱਥੇ ਟੱਕਰੇ ਆ ਸਾਨੂੰ। ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ ਜੀ। ਪਿੰਡ ਹੈਗਾ ਸਾਡਾ ਉੱਚੀ ਰੁੜਕੀ, ਅਮਲੋਹ ਬਲਾਕ ਦੇ ਵਿੱਚ ਪੈਂਦਾ।
ਤੇ ਕਿੰਨਾ ਕੁ ਚਿਰ ਹੋ ਗਿਆ ਇੱਥੇ ਆਇਆਂ ਨੂੰ?
ਅਸੀਂ 13 ਫਰਵਰੀ ਦੇ ਇੱਥੇ ਹੀ ਆ।
ਤੇ ਮਗਰ ਕੰਮਕਾਰ ਕੌਣ ਦੇਖਦਾ ਜੀ?
ਉਹ ਪ੍ਰਮਾਤਮਾ ਕਰਦਾ, ਬੱਚੇ ਹੈਗੇ ਨੇ, ਉਹ ਕਰਦੇ ਨੇ।
ਮਤਲਬ ਅੰਨਦਾਤੇ ਦੇ ਕੰਮ ਜਿਹੜੇ ਧੰਨੇ ਭਗਤ ਵਾਂਗੂ ਇਸ ਵੇਲੇ ਪ੍ਰਮਾਤਮਾ ਮਗਰ ਆਪ ਦੇਖਣ ਡਿਆ ਹੈ।
ਆਪ ਦੇਖ ਰਿਹਾ ਜੀ, ਆਪ ਦੇਖ ਰਿਹਾ।
ਤੇ ਤੁਹਾਨੂੰ ਕੀ ਉਮੀਦ ਹੈ ਜੀ, ਡੱਲੇਵਾਲ ਸਾਹਿਬ ਜੀ ਦੀ ਸਿਹਤ ਹੁਣ ਕਿੱਦਾਂ ਹੈ ਜੀ?
ਉਹ ਚੜ੍ਹਦੀ ਕਲਾ ਦੇ ਵਿੱਚ ਨੇ ਜੀ, ਚੜ੍ਹਦੀ ਕਲਾ 'ਚ ਰਹਿਣਗੇ। ਇਹ ਤਾਂ ਜਿੰਨਾ ਚਿਰ ਸਰਕਾਰ ਨੇ ਸਾਡੇ ਤੇ ਇਹ ਮਤਲਬ ਦੋਸ਼ ਲਾਉਣਾ ਹੈ ਜਾਂ ਉਹਨਾਂ ਨੂੰ ਤਕਲੀਫ ਦੇਣੀ ਹੈ, ਦੇ ਲੈਣ ਦੇ, ਪਰ ਉਹ ਸਰਕਾਰ ਨੂੰ ਇੱਕ ਦਿਨ, ਇੱਕ ਦਿਨ, ਇੱਕ ਦਿਨ ਉਹਨੂੰ ਮੁੱਚਣਾ ਪੈਣਾ। ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਨਾ ਪੈਣਾ।
ਤੇ ਤੁਹਾਨੂੰ ਕੀ ਲੱਗਦਾ ਆ ਵੀ ਸਰਕਾਰ ਡੱਲੇਵਾਲ ਸਾਹਿਬ ਤੇ ਪ੍ਰੈਸ਼ਰ ਪਾ ਕੇ ਇੱਥੋਂ ਚੱਕਣ ਦੀ ਵੀ ਕੋਸ਼ਿਸ਼ ਕਰ ਸਕਦੀ ਹੈ?
ਇਹ ਤਾਂ ਭੁੱਲ ਜਾਵੇ ਸਰਕਾਰ ਵੀ ਅਸੀਂ ਪ੍ਰੈਸ਼ਰ ਨਾਲ ਚੱਕ ਲਾਂਗੇ। ਅਸੀਂ ਦਿਨ ਰਾਤ ਦਾ ਪਹਿਰਾ ਦੇ ਰਹੇ ਹਾਂ।
ਤੇ ਇੱਥੇ ਕਿੰਨੀ ਕੁ ਸੰਖਿਆ ਵਿੱਚ ਆਪਣੇ ਲੋਕ ਹੈਗੇ? 50-60 ਹਜ਼ਾਰ, ਲੱਖ, ਕਿੰਨਾ ਕੁ ਤੁਹਾਨੂੰ ਅੰਦਾਜ਼ਾ ਕਿੰਨਾ ਕੁ ਆ?
ਦੇਖੋ, ਇੱਥੇ ਅਸੀਂ ਗਿਣਤੀ ਕੋਈ ਨਹੀਂ ਕਰ ਸਕਦੇ। ਇੱਥੇ ਕੋਈ ਨਹੀਂ ਪਤਾ ਵੀ ਕਿੰਨੇ ਕੁ ਲੋਕ, ਮਤਲਬ ਸਾਡੀ ਸੰਗਤ ਪਿੱਛੋਂ ਆ ਰਹੀ ਹੈ।
ਮਤਲਬ 4 ਕੁ ਕਿਲੋਮੀਟਰ ਵਿੱਚ ਹੈਗੇ ਆ, 3-4 ਕਿਲੋਮੀਟਰ ਤੰਬੂ ਲੱਗੇ ਆ?
6-7 ਕਿਲੋਮੀਟਰ 'ਚ ਤੰਬੂ ਲੱਗੇ ਹੋਏ ਨੇ ਜੀ।
ਮਤਲਬ ਦਿੱਲੀ ਵਾਂਗ ਤੰਬੂ ਲੱਗ ਚੁੱਕੇ ਆ ਖਨੌਰੀ ਬਾਰਡਰ ਤੇ?
ਲੱਗ ਚੁੱਕੇ ਜੀ, ਲੱਗ ਚੁੱਕੇ।
ਤੇ ਇੱਕ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਅੱਜ ਕੋਈ ਇਹ ਗੱਲ ਨਾ ਕਹੇ ਵੀ ਮੈਂ ਸਿਆਸੀ ਆ, ਕੋਈ ਦੂਆ ਮਤਲਬ ਪਾਰਟੀ ਆ, ਉਹ ਪਾਰਟੀ ਆ। ਅੱਜ ਸਾਰਿਆਂ ਨੂੰ ਆਪਣੀ ਜ਼ਮੀਨ ਬਚਾਉਣ ਵਾਸਤੇ, ਆਪਣੇ ਬੱਚੇ ਬਚਾਉਣ ਵਾਸਤੇ ਹਰ ਇੱਕ ਬੰਦੇ ਨੂੰ ਇੱਥੇ ਆਉਣਾ ਚਾਹੀਦਾ ਹੈ।
ਤੇ ਪੰਜਾਬ ਦੇ 117 ਐਮਐਲਏਆਂ ਵਿੱਚੋਂ ਜਾਂ ਐਮਪੀਆਂ ਵਿੱਚੋਂ ਕਿਸੇ ਵੀ ਪਾਰਟੀ ਦੇ ਹੋਣ ਤੇ ਜਿੰਨੇ ਰਾਜ ਸਭਾ ਮੈਂਬਰ ਆ, ਕੋਈ ਇੱਥੇ ਬੌੜਿਆ ਜੀ?
ਹਲੇ ਤੱਕ ਇੱਥੇ ਕੋਈ ਨਹੀਂ ਆਇਆ, ਕਿਸੇ ਨੇ ਬਿਆਨ ਵੀ ਨਹੀਂ ਦਿੱਤਾ। ਉਹ ਤਾਂ ਐਂ ਲੱਗਦੇ ਨੇ ਜਿਵੇਂ ਮਰ ਗਏ ਹੁੰਦੇ ਨੇ।
ਅੱਛਾ ਜੀ, ਉਹ ਮਰ ਗਏ ਆ?
ਮਰ ਗਏ।
ਮਤਲਬ ਜਦ ਹਾਂਜੀ।
ਜ਼ਮੀਰ ਦੀ ਆਵਾਜ਼ ਤੋਂ। ਜ਼ਮੀਰ ਦੀ ਆਵਾਜ਼ ਤੋਂ ਮਰੇ ਨੇ। ਜ਼ਮੀਰ ਦੀ ਆਵਾਜ਼ ਤੋਂ ਮਰੇ ਨੇ, ਜ਼ਮੀਰ ਦੀ ਆਵਾਜ਼।
ਜ਼ਮੀਰ ਤੋਂ ਮਤਲਬ ਮਰ ਚੁੱਕੇ ਨੇ, ਹਨਾ? ਠੀਕ ਹੈ ਜੀ। ਤੇ ਆ ਹਾਂਜੀ। ਹਾਂਜੀ ਅੰਕਲ ਜੀ।
ਹਾਂਜੀ, ਮੈਂ ਉੱਤਮ ਸਿੰਘ, ਪਿੰਡ ਬਰਵਾਲੀ ਕਲਾਂ, ਬਲਾਕ ਖਮਾਣੋ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ।
ਤੁਹਾਨੂੰ ਡੱਲੇਵਾਲ ਸਾਹਿਬ ਨਾਲ ਜੁੜਿਆਂ ਨੂੰ ਕਿੰਨਾ ਚਿਰ ਹੋ ਗਿਆ ਜੀ?
ਸਾਨੂੰ ਹੋ ਗਏ ਕੋਈ 20 ਸਾਲ ਹੋ ਗਏ ਹੋਣਗੇ।
ਵਾਹਿਗੁਰੂ, ਇਹ ਆ ਜੀ ਯੋਧੇ ਉਹ ਜਿਨ੍ਹਾਂ ਦੇ ਕਰਕੇ ਡੱਲੇਵਾਲ ਸਾਹਿਬ ਅੱਜ ਆਪਣੀ ਜਾਨ ਦੀ ਬਾਜੀ ਲਾ ਕੇ ਬੈਠੇ ਆ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਡੱਲੇਵਾਲ, ਇਹ ਸਰਕਾਰ ਨੇ ਜੋ ਵੀ ਉਹਨਾਂ ਨੂੰ ਮਜਬੂਰ ਕੀਤਾ ਹੈ, ਇਹ ਕੋਈ ਮੈਂ ਇਹ ਨਹੀਂ ਕਹਿ ਸਕਦਾ ਵੀ ਇਹ ਮਜਬੂਰੀ ਨਹੀਂ ਕੀਤਾ, ਸਗੋਂ ਉਹਨਾਂ ਨੂੰ ਇੱਕ ਕੋਝੀ ਸਾਜ਼ਿਸ਼ ਦੇ ਤਹਿਤ ਜਲੀਲ ਕਰ ਕਰਕੇ ਭੁੱਖੇ ਰੱਖ ਕੇ ਮਾਰਨ ਦੀ ਕੋਸ਼ਿਸ਼ ਜਿਹੜੀ ਉਲੀਕੀ ਹੋਈ ਹੈ, ਇਹ ਸਰਕਾਰ ਦੀ ਇੱਕ ਗਿਣੀ ਮਿੱਥੀ ਸਾਜ਼ਿਸ਼ ਅਸੀਂ ਕਹਿ ਸਕਦੇ ਹਾਂ ਇਹਨੂੰ।
ਤੇ ਜਿਹੜੀਆਂ ਜਥੇਬੰਦੀਆਂ ਅਜੇ ਤਾਈਂ ਅੰਦੋਲਨ ਵਿੱਚ ਨਹੀਂ ਸਾਥ ਦੇਣ ਆਈਆਂ, ਕਿਉਂਕਿ ਮਸਲਾ ਸਾਰਾ ਕਿਸਾਨਾਂ ਦਾ ਆ ਤੇ ਜਥੇਬੰਦੀਆਂ ਵੀ ਕਿਸਾਨਾਂ ਦੀਆਂ, ਉਹਨਾਂ ਨੂੰ ਇੱਕ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਜੀ ਦੇਖੋ, ਇਹ ਮੈਂ ਸੁਨੇਹਾ ਇਹੋ ਦੇਣਾ ਚਾਹੁੰਦਾ ਵੀ ਵੀਰੋ ਦੇਖੋ, ਇਹ ਗਿਲੇ ਸ਼ਿਕਵੇ ਜਿਹੜੇ ਤੁਸੀਂ ਲੀਡਰ ਕਰ ਰਹੇ ਹੋ ਨਾ, ਵੀ ਇਹ ਉਹ ਸਮਾਂ ਨਹੀਂ ਹੈਗਾ ਜਿਹੜਾ ਪਹਿਲਾਂ ਦੀ ਤਰ੍ਹਾਂ ਮਤਲਬ ਆਪਾਂ ਗਿਲੇ ਸ਼ਿਕਵੇ ਕਰ ਲਏ, ਮੈਂ 10 ਬੰਦਿਆਂ ਦਾ ਟੋਲਾ ਬਣਾਇਆ ਇੱਧਰ ਨੂੰ ਤੁਰ ਗਏ ਤੇ 10 ਬੰਦਿਆਂ ਦਾ ਟੋਲਾ ਬਣਾਇਆ ਇੱਧਰ ਨੂੰ ਤੁਰ ਗਏ। ਇਹ ਉਹ ਸਮਾਂ ਢੁਕਵਾਂ ਹੈ। ਔਰ ਇਹ ਸਮਾਂ ਮੈਂ ਇਹ ਵੀ ਕਹਿ ਸਕਦਾ ਵੀ ਇੰਨਾ ਅਹਿਮੀਅਤ ਭਰਿਆ ਸਮਾਂ, ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਦੀ ਬਾਜੀ ਲਾ ਕੇ ਆਪਣੀ ਜਾਨ ਨੂੰ ਵਾਰਨ ਦੇ ਲਈ ਤਿਆਰ ਨੇ। ਸਿਰਫ ਕਿਹਦੇ ਖਾਤਰ? ਕਿਸਾਨੀ ਕਿੱਤੇ ਦੀ ਖਾਤਰ, ਕਿੱਤੇ ਨੂੰ ਬਚਾਉਣ ਦੀ ਖਾਤਰ, ਸਾਡੀਆਂ ਫਸਲਾਂ ਨੂੰ ਬਚਾਉਣ ਦੀ ਖਾਤਰ, ਸਾਡੇ ਖੇਤਾਂ ਨੂੰ ਬਚਾਉਣ ਦੀ ਖਾਤਰ ਤੇ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ। ਇਸ ਤੋਂ ਵੱਧ ਕੋਈ ਲੀਡਰ ਮੈਂ ਨਹੀਂ ਕਹਿੰਦਾ ਵੀ ਜੇ ਕੋਈ ਹੋਰ ਲੀਡਰਾਂ ਦੇ ਵਿੱਚ ਜਿਹੜੇ ਲੀਡਰ ਅੱਜ ਚੁੱਪ ਕਰੇ ਬੈਠੇ ਨੇ, ਮੈਂ ਇੱਕ ਗੱਲ ਕਹਿਣਾ ਵੀ ਤੁਹਾਡੀ ਵੀ ਜ਼ਮੀਰ ਕਿਆ ਮਰ ਗਈ? ਤੁਸੀਂ ਕਿਸਾਨੀ ਨੇਤਾ ਹੋਣ ਦੇ ਨਾਤੇ ਮਜ਼ਦੂਰ ਕਿਸਾਨ ਦੇ ਤੁਸੀਂ ਮਸੀਹਾ ਕਹਾਉਣ ਵਾਲੇ ਹੋ। ਅੱਜ ਤੁਸੀਂ ਚੁੱਪ ਕਰਕੇ ਸਰਕਾਰ ਦੀ ਤਰ੍ਹਾਂ ਜਿਵੇਂ ਸੈਂਟਰ ਸਰਕਾਰ ਮੂੰਹ ਦੇ ਵਿੱਚ ਲੌਂਗ ਪਾ ਕੇ ਬੈਠੀ ਹੈ, ਇਸੇ ਤਰ੍ਹਾਂ ਤੁਸੀਂ ਬੈਠੇ ਹੋ। ਤੁਹਾਨੂੰ ਕੀ ਮਤਲਬ ਇਹ ਗੱਲ ਸੋਭਾ ਪਾਉਂਦੀ ਆ ਅੱਜ ਦਿਨ ਬਈ ਤੁਸੀਂ ਆਪਣੇ ਘਰਾਂ ਦੇ ਵਿੱਚ ਬੈਠੋ? ਤੁਹਾਨੂੰ ਇਹ ਹਿੱਤਾਂ ਦੇ ਬਾਰੇ ਕੋਈ ਪਤਾ ਨਹੀਂ ਵੀ ਅਸੀਂ ਕਿਸਾਨਾਂ ਦੀ ਲੜਾਈ ਲੜਦੇ ਹਾਂ ਨੇਤਾ ਹੋਣ ਦੇ ਨਾਤੇ, ਵੀ ਤੁਸੀਂ ਅੱਜ ਆਪਣੇ ਘਰਾਂ 'ਚ ਬੈਠੇ ਹੋ ਵੀ ਆਹ ਲੜਾਈ ਨਹੀਂ ਕਿਸਾਨੀ ਦੀ, ਕਿਸਾਨੀ ਹਿੱਤਾਂ ਦੀ ਲੜਾਈ ਨਹੀਂ।
ਨਹੀਂ, ਤੁਹਾਨੂੰ ਕੀ ਲੱਗਦਾ ਇਹ ਲੜਾਈ ਇਕੱਲੀ ਕਿਸਾਨਾਂ ਦੀ ਆ ਜਾਂ ਸਾਰੇ ਵਰਗਾਂ ਦੀ ਕਿਸਾਨ ਲੜਾਈ ਲੜ ਰਹੇ ਆ?
ਇਹ ਦੇਖੋ ਜੀ, ਅੱਜ ਮੈਂ ਤਾਂ ਇਹ ਗੱਲ ਕਹਿ ਸਕਦਾ ਵੀ ਇਹ ਜੋ ਡੱਲੇਵਾਲ ਨੇ ਇੰਨੀ ਵੱਡੀ ਇਹ ਚੰਗਿਆੜੀ ਇੱਕ ਫੈਲਾ ਦਿੱਤੀ ਅੱਗ, ਇਹ ਅੱਜ ਸਾਡੇ ਹਿੰਦੁਸਤਾਨ ਤੱਕ ਹੀ ਸੀਮਤ ਨਹੀਂ ਰਹਿ ਗਈ, ਅੱਜ ਇਹ ਦੁਨੀਆ ਦੀ ਵਰਲਡ ਵਾਈਡ ਜਿਹੜੀ ਲੜਾਈ ਹੈ ਇਹ ਉਹ ਹੋ ਗਈ। ਇਹ ਇਸ ਗੱਲ ਤੋਂ ਇਹ ਵੀ ਮੈਨੂੰ ਨਜ਼ਰ ਆਉਂਦਾ ਬਈ ਕਿਤੇ ਐਸਾ ਨਾ ਹੋਵੇ ਵੀ ਇਹ ਕੋਈ ਹੋਰ ਵੀ ਵਿਰਾਟ ਰੂਪ ਧਾਰ ਸਕਦੀ ਆ ਅਗਰ ਡੱਲੇਵਾਲ ਜੀ ਦਾ ਕੁਛ ਨਾ ਕੁਛ ਕਿਸੇ ਤਰ੍ਹਾਂ ਦਾ ਪ੍ਰਮਾਤਮਾ ਦੇ ਵੱਲੋਂ ਉਹਦਾ ਹਾਂ ਕੋਈ ਨੁਕਸਾਨ ਹੋ ਜਾਂਦਾ।
ਨੁਕਸਾਨ ਹੁੰਦਾ ਤਾਂ ਹਾਂ
ਇਹ ਉਹ ਵਿਰਾਟ ਰੂਪ ਐਸਾ ਧਾਰੂਗੀ ਜਿਸ ਦੇ ਨਾਲ ਇੱਥੇ ਹੋ ਸਕਦਾ ਕਾਰਪੋਰੇਟ ਤੇ ਗਰੀਬ ਜਿਹੜੀ ਆ ਜਨਤਾ ਖੜੀ ਆ, ਕਿਸਾਨੀ ਖੜੀ ਆ ਨਾ, ਸ਼ਾਇਦ ਇਹ ਆਮੋ ਸਾਹਮਣੇ ਟਕਰਾਅ ਦੇ ਵਿੱਚ ਆ ਜਾਣ।
ਮੈਂ ਇਦਾਂ ਦੇ ਹਾਲਾਤ ਬਣ ਜਾਣਗੇ।
ਇਦਾਂ ਦੇ ਹਾਲਾਤ ਇਹ ਮੇਰਾ ਖਿਆਲ ਕਹਿੰਦਾ ਵੀ ਬਣਦੇ ਜਾ ਰਹੇ ਨੇ, ਆ ਰਹੇ ਸਰਕਾਰ ਨੇ ਬਣਾ ਲੈਣੇ ਨੇ। ਹਾਲੇ ਵੀ ਸਮਾਂ, ਮੈਂ ਸਰਕਾਰ ਨੂੰ ਬੇਨਤੀ ਕਰਦਾ, ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦਾ, ਬਾਕੀ ਆ ਭਗਵੰਤ ਮਾਨ ਸਾਡਾ ਨਚਾਰ ਹੈ, ਇਹਨੂੰ ਵੀ ਮੈਂ ਬੇਨਤੀ ਕਰਦਾ ਵੀ ਵਿੱਚ ਪੈ ਕੇ ਪਵਾ ਕੇ ਇਸ ਮਸਲੇ ਨੂੰ ਹੱਲ ਕਰੋ ਤਾਂ ਕਿ ਕਿਸਾਨ ਅੰਨਦਾਤਾ ਜਿਸ ਨੇ ਸਾਰੀ ਦੁਨੀਆ ਦਾ ਪੇਟ ਭਰਿਆ, ਆਪ ਭੁੱਖਾ ਬੈਠਾ ਹੈ, ਅੱਜ ਤੁਹਾਨੂੰ ਸ਼ਰਮ ਨਹੀਂ ਆਉਂਦੀ ਇੰਨੀਆਂ ਸਰਕਾਰਾਂ ਨੂੰ?
ਸਰਕਾਰ ਤਾਂ ਇਸ ਵੇਲੇ ਜੀ ਆਪਣੀ ਪੰਜਾਬ ਦੀ ਜਿਹੜੀ ਆ ਉਹ ਇਲੈਕਸ਼ਨਾਂ ਵਿੱਚ ਬਿਜ਼ੀ ਹੋ ਗਈ ਆ, ਉਹ ਐਮਸੀ ਦੇ ਇਲੈਕਸ਼ਨ ਚੱਲ ਰਹੇ ਆ, ਉਹਨਾਂ ਨੂੰ ਮੈਨੂੰ ਤੇ ਲੱਗਦਾ ਨਹੀਂ ਵੀ ਉਹ ਇਸ ਕੰਮ ਲਈ ਸੁਹਿਰਦ ਆ।
ਮੈਂ ਸਮਝਦਾ, ਮੈਂ ਉਹੀ ਗੱਲ ਕਰਦਾ ਵੀ ਇਹਨਾਂ ਨੂੰ ਕੀ ਚਾਹੀਦਾ, ਇਹਨਾਂ ਨੂੰ ਸਿਰਫ ਚੋਣਾਂ ਦਿਸ ਗਈਆਂ, ਇਹਨਾਂ ਨੂੰ ਕੁਰਸੀਆਂ ਦਿਸਦੀਆਂ ਨੇ। ਉਹ ਜਿਹੜੇ ਕੁਛ ਨਾਲ ਮਗਰ ਲਾਏ ਹੋਏ ਨੇ ਨਾ ਕੁਛ ਚੰਦ ਲੋਕ, ਉਹ ਉਹਨਾਂ ਦੇ ਸਿਰ ਦੇ ਉੱਤੇ ਕਹਿੰਦੇ ਨੇ ਵੀ ਇਹਨਾਂ ਦੇ ਹੱਥਾਂ ਦੇ ਵਿੱਚ ਜਨਤਾ, ਜਿਵੇਂ ਕਿ ਪੰਚ ਸਰਪੰਚ ਪਿੰਡਾਂ ਦੇ ਵਿੱਚ ਬਣੇ ਨੇ। ਤੁਸੀਂ ਦੇਖਿਆ ਹੀ ਆ ਕਿੰਨੀ ਜਗ੍ਹਾ ਐਤਕੀ ਗੋਲੀਆਂ ਚੱਲੀਆਂ, ਕਿੰਨੇ ਸ਼ੂਟਰ ਹੋਏ ਨੇ।
ਕਿੰਨੀਆਂ ਪੰਚਾਇਤ ਇਲੈਕਸ਼ਨਾਂ ਦੇ ਵਿੱਚ।
ਪੰਚਾਇਤ ਇਲੈਕਸ਼ਨਾਂ ਵਿੱਚ ਨਾ। ਤਾਜ਼ਾ ਉਦਾਹਰਨ ਆ।
ਤਾਜ਼ਾ ਉਦਾਹਰਨ ਹੈ ਨਾ। ਇਹ ਉਹ ਲੋਕ ਨੇ ਜਿਹੜੇ ਮਤਲਬ ਸਿਰਫ ਸਾਡੇ ਚੰਦ ਲੋਕਾਂ ਨੂੰ ਦਬਕਾ ਕੇ ਕਰਕੇ ਚਾਰ ਪੈਸੇ ਟਕਿਆਂ ਦੀ ਖਾਤਰ ਗ੍ਰਾਂਟਾਂ ਦੇ ਰੂਪ ਦੇ ਵਿੱਚ ਲੈ ਕੇ ਉਹਨਾਂ ਨੂੰ ਹੜੱਪ ਕਰਕੇ ਮਤਲਬ ਆਪਣਾ ਜਿਵੇਂ ਕਹਿ ਲਓ ਵੀ ਜਨ ਜੀਵਨ ਹੈ ਜਿਹੜਾ ਉਹਨੂੰ ਆਪਣੇ ਨੂੰ ਚਲਾ ਲੈਂਦੇ ਨੇ, ਠੱਗ ਠੱਕਾ ਚਲਾ ਲੈਂਦੇ ਨੇ। ਇਹ ਲੋਕ ਗਾਹਾਂ ਤੋਂ ਗਾਹਾਂ, ਗਾਹਾਂ ਤੋਂ ਗਾਹਾਂ ਇਹਨਾਂ ਦੀ ਇੱਕ ਚੈਨ ਬਣੀ ਹੋਈ ਹੈ।
ਮਤਲਬ ਸਾਰਾ ਸਰਕਲ ਬਣਿਆ ਹੋਇਆ।
ਮੰਤਰੀਆਂ ਤੱਕ, ਹਾਂਜੀ।
ਠੀਕ ਹੈ।
ਉਹ ਉੱਪਰ ਤੋਂ ਉੱਪਰ, ਉੱਪਰ ਤੋਂ ਉੱਪਰ ਲੈਵਲ ਵਾਲੇ, ਮਤਲਬ ਜਿੱਦਾਂ ਜਿੱਦਾਂ ਦਾ ਉਹਨਾਂ ਦਾ ਕੇਡਰ ਹੈ ਜਾਂ ਜਿੱਦਾਂ ਜਿੱਦਾਂ ਦਾ ਉਹਨਾਂ ਦਾ ਅਧਿਕਾਰ ਖੇਤਰ ਹੈ, ਉਦਾਂ ਉਦਾਂ ਦਾ ਉਹ ਆਪਣੀਆਂ ਡਫਲੀਆਂ ਵਜਾਉਣ ਲੱਗੇ ਹੋਏ ਨੇ ਤੇ ਲੁੱਟਣ ਤੇ ਕੁੱਟਣ ਲੱਗੇ ਹੋਏ ਨੇ ਜਨਤਾ ਨੂੰ, ਕਿਸਾਨੀ ਨੂੰ। ਆਹ ਕਿਸਾਨੀ ਰੋਲ ਖੜੀ ਹੈ।
ਤੇ ਇੱਕ ਵੀਰ ਜੀ ਇੱਥੇ ਆ ਪੋਸਟਰ ਲੈ ਕੇ ਆਏ ਸੀਗੇ। ਮੈਂ ਜਦੋਂ ਗੱਲ ਪੜ੍ਹੀ ਹੈ ਨਾ ਤੇ ਮੇਰੇ ਦਿਲ ਤੇ ਲੱਗੀ ਵੀ ਵਾਕਈ ਗੱਲ ਬਹੁਤ ਵਧੀਆ ਆ। ਅਸੀਂ ਜਗਜੀਤ ਸਿੰਘ ਡੱਲੇਵਾਲ ਨਾਲ ਹਾਂ, ਮਰਨ ਵਰਤ ਚਲੋ ਖਨੌਰੀ। ਮਤਲਬ ਵੀਰ ਨੇ ਪੋਸਟਰ ਛਪਾਏ ਆ। ਵੀਰ ਜੀ, ਕੀ ਸੋਚ ਕੇ ਇਹ ਪੋਸਟਰ ਛਪਾਏ ਆ ਤੁਸੀਂ? ਇੱਥੇ ਗੱਡੀਆਂ ਵਾਲਿਆਂ ਨੂੰ ਵੰਡ ਰਹੇ ਸੀ ਤੇ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਵੀਰ ਜੀ, ਅਸੀਂ ਨਾ ਪੋਸਟਰ ਇਸ ਕਰਕੇ ਛਪਾਏ ਆ ਵੀ ਸਾਡਾ ਇੱਕ ਜਰਨੈਲ ਜੋ ਫਸਲਾਂ ਦੀ ਲੜਾਈ, ਸਾਡੀਆਂ ਨਸਲਾਂ ਦੀ ਲੜਾਈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਵਾਸਤੇ ਵੀ ਅਸੀਂ ਤੁਹਾਡੇ ਪਿੱਛੇ ਲੜੇ ਆ, ਉਹਨਾਂ ਦੀ ਲੜਾਈ ਸਾਡਾ ਇੱਕ ਯੋਧਾ ਲੜ ਰਿਹਾ, ਸਾਡੇ ਨੇਤਾ ਜੀ ਲੜ ਰਹੇ ਆ, ਉਹਦੇ ਦੱਸਣ ਵਾਸਤੇ ਵੀ ਤੁਸੀਂ ਘਰਾਂ 'ਚ ਨਾ ਬੈਠੋ। ਉਹ ਸਾਡਾ ਜਰਨੈਲ ਲੜਾਈ ਲੜ ਰਿਹਾ। ਆਓ ਆਪਾਂ ਲੋਕਾਂ ਨੂੰ ਦੱਸਣ ਵਾਸਤੇ ਸਵੇਰ ਦੇ ਗੱਡੀ ਦੇ ਪੋਸਟਰ ਵੀ ਲਾਏ, ਕੱਲ੍ਹ ਵੀ ਲਾਏ ਤੇ ਅੱਜ ਵੀ ਲਾਏ ਆ। ਕੱਲ੍ਹ ਨੂੰ ਸਾਡੇ ਹੋਰ ਇਹ ਤੋਂ ਵਧੀਆ ਪੋਸਟਰ ਆਉਣਗੇ ਤਾਂ ਕਿ ਲੋਕਾਂ ਦੇ ਵਿੱਚ ਵਧੀਆ ਸੁਨੇਹਾ ਜਾਵੇ, ਲੋਕ ਘਰਾਂ 'ਚੋਂ ਨਿਕਲਣ, ਆ ਕੇ ਖਨੌਰੀ ਬਾਰਡਰ ਤੇ ਪਹੁੰਚਣ ਤਾਂ ਕਿ ਅਸੀਂ ਜਿਹੜੀਆਂ ਸਰਕਾਰ ਤੋਂ ਮਨਾਈਆਂ ਹੋਈਆਂ ਮੰਗਾਂ ਉਹਨੂੰ ਲਾਗੂ ਕਰਾ ਸਕੀਏ।
ਮਤਲਬ ਆਪਣੇ ਆਪਣੇ ਪਿੰਡ ਵਿੱਚ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਜਿੱਦਾਂ ਹੁਣ ਪਿੰਡ 'ਚ ਕੋਈ ਬੰਦਾ ਉੱਥੇ ਗੱਡੀ ਲੈ ਕੇ, ਮੋਟਰਸਾਈਕਲ ਲੈ ਕੇ ਘੁੰਮਦਾ, ਮਤਲਬ ਉਦੋਂ ਇੱਥੇ ਨਹੀਂ ਵੀ ਆਇਆ ਜਾਂਦਾ, ਉਹ ਇਸ ਮੋਰਚੇ ਦੀ ਸਪੋਰਟ ਤੁਹਾਨੂੰ ਕੀ ਲੱਗਦਾ ਇਸ ਪੋਸਟਰ ਦੇ ਰਾਹੀਂ ਕਰ ਸਕਦਾ, ਸੁਨੇਹਾ ਦੇ ਸਕਦਾ ਆਪਣਾ?
ਹਾਂ, ਅਸੀਂ ਉਹਨਾਂ ਨੂੰ ਇਹ ਕਰਦੇ ਹਾਂ ਵੀ ਤੁਸੀਂ ਇਸ ਪੋਸਟਰ ਦੇ ਰਾਹੀਂ ਸਮਝੋ ਤੇ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਕਰਾਓ ਤੇ ਸਰਬੱਤ ਦੇ ਭਲੇ ਲਈ ਗੁਰੂ ਦਾ ਵੀ ਸਾਡੇ ਜਿਹੜੇ ਐਮਐਸਪੀ ਸਾਨੂੰ ਮਿਲੇ, ਸਾਡਾ ਜਿਹੜਾ ਜਰਨੈਲ ਬੈਠਾ ਹੈ, ਉਹਦੀ ਚੜ੍ਹਦੀ ਕਲਾ ਰਹੇ। ਉੱਥੇ ਅਰਦਾਸਾਂ ਕਰਾਉਣ, ਜਿਵੇਂ ਮਰਜ਼ੀ ਹੈ ਵੀ ਚੜ੍ਹਦੀ ਕਲਾ ਸਾਡੇ ਜਰਨੈਲ ਦੀ ਰਹੇ, ਤਾਂ ਜੋ ਅਸੀਂ ਜਿਹੜੀ ਗਰੰਟੀ ਆਪਣੀ ਐਮਐਸਪੀ ਲੈ ਸਕੀਏ।
ਠੀਕ ਹੈ ਜੀ। ਦੋਸਤੋ, ਸਾਡੇ ਪਿੰਡ ਵਿੱਚ ਇਹ ਅਰਦਾਸ ਜਿਹੜੀ ਆ, ਜਿਹੜੀ ਵੀਰ ਜੀ ਨੇ ਗੱਲ ਕਹੀ ਆ ਨਾ, ਉਹ ਸ਼ੁਰੂ ਹੋ ਚੁੱਕੀ ਆ। ਮੈਂ ਜਲੰਧਰ ਜ਼ਿਲ੍ਹੇ ਦਾ ਜਮਸ਼ੇਰ ਪਿੰਡ ਆ ਮੇਰਾ, ਤੇ ਸਾਡੇ ਪਿੰਡ ਮੈਂ ਤਿੰਨ ਵਾਰੀ ਅਰਦਾਸ ਵਿੱਚ ਆ ਹਫ਼ਤੇ ਕੁ ਦੇ ਵਿੱਚ ਵਿੱਚ ਸ਼ਾਮਲ ਹੋ ਹਟਿਆ, ਤੇ ਮੈਂ ਤਿੰਨੇ ਵਾਰੀ ਇਹ ਗੱਲ ਸੁਣੀ ਆ ਵੀ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ ਜਿਹੜੇ ਕਿਸਾਨ ਧਰਨਿਆਂ ਉੱਤੇ ਬੈਠੇ ਆ, ਵੀ ਮਾਲਕਾ ਉਹਨਾਂ ਦੀ ਜਿਹੜੀ ਮਤਲਬ ਬਾਂਹ ਫੜ ਤੇ ਉਹਨਾਂ ਨੂੰ ਸਿਰੇ ਲਾ। ਠੀਕ।